ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ। ਅੰਮ੍ਰਿਤਸਰ ਦੇ ਸਿਵਲ ਹਸਪਤਾਲ ਤੋਂ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਮਹਿਲਾ ਨੇ ਹਸਪਤਾਲ ਦੇ ਬਰਾਂਡੇ 'ਚ ਹੀ ਬੱਚੇ ਨੂੰ ਜਨਮ ਦੇ ਦਿੱਤਾ ਹੈ। ਡਾਕਟਰਾਂ ਕੋਲ ਪਹੁੰਚਣ ਤੋਂ ਪਹਿਲਾਂ ਹੀ ਮਹਿਲਾ ਨੇ ਹਸਪਤਾਲ ਦੇ ਫਰਸ਼ ਤੇ ਹੀ ਬੱਚੇ ਨੂੰ ਜਨਮ ਦੇ ਦਿੱਤਾ ਹੈ। ਦੱਸ ਦਈਏ ਕਿ ਮਹਿਲਾ ਅੰਮ੍ਰਿਤਸਰ ਦੀ ਰਹਿਣ ਵਾਲੀ ਹੈ ਤੇ ਸ਼ੁਰੂ ਤੋਂ ਮਹਿਲਾ ਦਾ ਇਲਾਜ ਸਿਵਲ ਹਸਪਤਾਲ 'ਚ ਚੱਲ ਰਿਹਾ ਸੀ ਤੇ ਬੱਚੇ ਦੀ delivery ਦੀ ਡੇਟ ਤੋਂ ਪਹਿਲਾਂ ਹੀ ਮਹਿਲਾ ਨੂੰ ਦਰਦਾਂ ਹੋਣ ਲੱਗ ਜਾਂਦੀਆਂ ਨੇ ਤੇ ਜਦ ਪਰਿਵਾਰ ਵਾਲੇ ਉਸ ਨੂੰ ਹਸਪਤਾਲ ਲੈ ਕੇ ਪਹੁੰਚਦੇ ਨੇ, ਡਾਕਟਰਾਂ ਕੋਲ ਪਹੁੰਚਣ ਤੋਂ ਪਹਿਲਾਂ ਹੀ ਮਹਿਲਾ ਨੇ ਬੱਚੇ ਨੂੰ ਜਨਮ ਦੇ ਦਿੱਤਾ। ਦੱਸ ਦਈਏ ਕਿ ਫਿਲਹਾਲ ਮਹਿਲਾ ਅਤੇ ਬੱਚਾ ਦੋਨੋਂ ਠੀਕ ਨੇ, ਪਰ ਤਸਵੀਰਾਂ ਵੇਖ ਸਕਦੇ ਹੋ ਹਸਪਤਾਲ ਦੀਆਂ, ਜਿੱਥੇ ਕਿ ਬੱਚੇ ਦੀ delivery ਹਸਪਤਾਲ ਦੇ ਵਿਹੜੇ ਦੇ ਵਿੱਚ ਹੀ ਹੋ ਜਾਂਦੀ ਹੈ। ਹਾਲਾਂਕਿ ਅੰਦਰ ਵੀ ਨਹੀਂ ਲੈ ਕੇ ਜਾਂਦੇ, ਬਲਕਿ ਫਰਸ਼ ਦੇ ਉੱਤੇ ਹੀ delivery ਹੋ ਜਾਂਦੀ ਹੈ। ਤਸਵੀਰਾਂ ਵੇਖ ਸਕਦੇ ਹੋ ਅੰਮ੍ਰਿਤਸਰ ਦੇ ਸਿਵਲ ਹਸਪਤਾਲ ਦੀਆਂ, ਜਿੱਥੇ ਕਿ ਇੱਕ ਬੱਚੇ ਨੇ ਜਨਮ ਲਿਆ ਹੈ।
ਅਮਨ ਕੁਮਾਰ।
ਹਾਂਜੀ।
ਕੀ ਹੋਇਆ ਕੀ ਸਾਰਾ?
ਹਾਂਜੀ ਭਾਜੀ।
ਕਿਹੜੀ ਜਗ੍ਹਾ ਰਹਿੰਦੇ ਹੋ?
ਜੋੜੇ ਫਾਟਕ, ਦਸ਼ਮੇਸ਼ ਨਗਰ।
ਕਿਹੜੀ ਜਗ੍ਹਾ ਪਹੁੰਚੇ ਤੇ ਕੀ ਹੋਇਆ ਇੱਥੇ?
ਭਾਜੀ, ਆਪਾਂ ਉਹਨਾਂ ਨੇ ਪਹਿਲੇ ਆਪਾਂ ਰੋਬੋਟ ਰੋਡ ਚੈੱਕ ਕਰਾਈ ਹੈਗੀ ਹੈ ਤੇ ਲੈ ਕੇ ਆਏ ਦੋ ਤਿੰਨ ਵਾਰ, ਤੇ ਉਹਨਾਂ ਨੇ ਦੱਸਿਆ ਹੈਗਾ ਕਿ 12 ਤਾਰੀਖ ਨੂੰ ਬੱਚਾ ਹੋ ਜਾਣਾ ਹੈ, ਤੇ ਅੱਜ ਦਰਦ ਮੱਚਿਆ ਤੇ ਮੈਂ ਲੈ ਕੇ ਆਇਆ ਹੁਣੇ ਭਾਈ, ਰਾਤ 'ਚ ਹੀ ਹੋ ਗਿਆ ਬੱਚਾ।
ਰਸਤੇ 'ਚ ਹੀ ਹੋ ਗਿਆ ਬੱਚਾ?
ਹਾਂਜੀ।
ਠੀਕ ਨੇ ਦੋਵੇਂ?
ਹਾਂਜੀ।
ਤੇ ਡਾਕਟਰਾਂ ਨੇ ਕੀ ਕਿਹਾ ਤੁਹਾਨੂੰ ਹਜੇ ਤੱਕ?
ਉਹਨਾਂ ਨੇ ਤਾਂ ਆਹੀ ਦੱਸਿਆ ਹੈਗਾ ਕਿ ਤੁਸੀਂ ਪਹਿਲੇ ਲੈ ਕੇ ਆ ਜਾਂਦੇ, ਮੈਂ ਤੁਸੀਂ ਟਾਈਮ ਸਾਨੂੰ ਦੱਸਿਆ ਹੈਗਾ, ਉਹੀ ਟਾਈਮ 'ਤੇ ਲੈ ਕੇ ਆਣੇ। ਅੱਜ ਦਰਦ ਮੱਚ ਲਿਆ ਤੇ ਮੈਂ ਲੈ ਕੇ ਆ ਗਿਆ।
ਲੱਗਦਾ 12 ਤਰੀਕ ਦੱਸਣ ਤੋਂ ਬਾਅਦ ਅੱਜ 7-8 ਦਿਨ ਪਹਿਲੇ ਹੀ ਇਹ ਹੋ ਗਿਆ।
ਹਾਂਜੀ।
doctor ਦੀ ਅਣਗਹਿਲੀ ਹੈ ਕਿ ਉਹਨਾਂ ਨੇ ਗਲਤੀ ਦੱਸਿਆ?
ਆਹ।
ਠੀਕ ਨੇ ਹੁਣ ਦੋਵੇਂ, ਠੀਕ ਨੇ?
ਹਾਂਜੀ ਭਾਜੀ।
ਲੇਡੀ ਆਉਣ ਡਈ ਤੇ ਬੱਚਾ ਹੋ ਪਿਆ ਇੱਥੇ।
ਕਦੋਂ?
ਹੁਣ ਹਜੇ 5 ਮਿੰਟ ਹੋਏ।
ਕਿਹੜੀ ਜਗ੍ਹਾ ਤੇ ਆ ਤੁਸੀਂ ਬੈਠੇ ਜੇ?
ਮੈਂ ਅੰਮ੍ਰਿਤਸਰ ਸਿਵਲ ਹਸਪਤਾਲ।
ਨਹੀਂ, ਕਿਹੜਾ ਸਿਵਲ ਹਸਪਤਾਲ?
ਸਿਵਲ ਹਸਪਤਾਲ।
ਤੇ doctor ਹੈਗੇ ਸੀ ਇੱਥੇ ਜਦੋਂ?
ਨਹੀਂ, ਆਪੇ ਹੀ ਹੋਇਆ ਬੱਚਾ।
ਆਪੇ ਹੋਇਆ। ਤੇ ਉਸ ਤੋਂ ਬਾਅਦ doctor ਪਹੁੰਚੇ ਇੱਥੇ ਕਿ ਨਹੀਂ?
ਹਾਂਜੀ। ਪਹੁੰਚ ਕੇ ਲੈ ਗਏ ਚੁੱਕ ਕੇ।
ਤੇ ਬੱਚਾ ਤੇ ਮਾਂ ਦੀ ਕੰਡੀਸ਼ਨ ਕੀ ਆ?
ਠੀਕ ਜੀ, ਵਧੀਆ।
ਕੌਣ ਸੀ ਔਰਤ? ਕਿਵੇਂ ਹੋ ਗਿਆ ਇੱਥੇ ਬੱਚਾ? ਕੋਈ doctor ਦੀ ਅਣਗਹਿਲੀ ਹੋਈ, ਕੀ ਹੋਇਆ ਸਾਰਾ?
ਨਹੀਂ, ਆਉਣ ਹੀ ਡਏ ਡਾਕਟਰਾਂ ਦਾ ਹਜੇ ਨਹੀਂ ਪਤਾ ਲੱਗਾ।
doctor ਨਾਲ ਸੀ ਉਹਦੇ ਕਿ ਇਕੱਲੀ ਲੇਡੀ?
ਨਹੀਂ, ਉਹ ਇਕੱਲੇ ਆਪਦੇ ਘਰ ਦੇ ਜੀ।
ਉਹਦੇ ਘਰ ਦੇ ਸੀ ਨਾਲ?
ਹਾਂਜੀ।
ਤੇ ਕਿੰਨੀ ਕੁ ਦੇਰ ਹੋਈ ਜੇ ਉਹਨੂੰ?
5 ਮਿੰਟ ਹੀ ਹੋਏ ਜੇ।
ਕੋਈ ਨਾਮ ਦਾ ਪਤਾ, ਕਿੱਥੋਂ ਦੀ ਰਹਿਣ ਵਾਲੀ ਸੀ ਉਹ ਲੇਡੀ?
ਨਹੀਂ, ਇੰਨਾ ਨਹੀਂ ਪਤਾ ਜੀ।
ਕੁਛ ਨਹੀਂ ਪਤਾ ਜੀ।
ਨਹੀਂ।
ਤੁਸੀਂ ਇੱਥੇ ਬੈਠੇ ਜੇ, ਤੁਸੀਂ ਕੌਣ ਜੇ? ਤੁਸੀਂ ਉਹਦੇ
ਮੈਂ ਤਾਂ ਦਵਾਈ ਲੈਣ ਆਈ ਹਾਂ, ਮੈਂ ਤਾਂ ਪਿੰਡ ਲੋਧੀ ਗੁੱਜਰ ਉੱਥੋਂ ਆਈ ਹਾਂ ਦਵਾਈ ਲੈਣ ਤੇ ਤੁਰੀ ਆਉਣ ਡਈ ਹਾਂ ਤੇ ਉਸੇ ਵੇਲੇ ਵੇਖਿਆ ਆਣ ਕੇ।
ਤੁਸੀਂ ਉਹਨਾਂ ਦੇ ਨਾਲ ਨਹੀਂ ਆਏ?
ਨਹੀਂ।
ਤੇ ਉਹਦੇ ਨਾਲ ਕੌਣ ਕੌਣ ਹੈਗਾ ਸੀ?
ਉਹਦੇ ਨਾਲ ਹੈਗਾ ਸੀ, ਉਹਦੇ ਦੋ ਜਾਣੇ ਸੀ, ਇੱਕ ਆਦਮੀ ਸੀ, ਇੱਕ ਔਰਤ ਸੀ।